ਗੁੱਡ ਮਾਰਨਿੰਗ ਬੱਚਿਓ, ਅਸੀਂ ਪੜ੍ਹ ਰਹੇ ਹਾਂ ਜਸਵਿੰਦਰ ਜੀ ਦੀਆਂ ਲਿਖੀਆਂ ਗਜ਼ਲਾਂ ਨੂੰ। ਅੱਜ ਅਸੀਂ ਉਹਨਾਂ ਦੀ ਅਗਲੀ ਗਜ਼ਲ ਪੜ੍ਹਾਂਗੇ, ਇਸ ਕਦਰ ਸੀ ਹੇਰਵੇ ਮਾਰੀ ਹੋਈ। ਇਸ ਗਜ਼ਲ ਦੇ ਵਿੱਚ ਬੱਚਿਓ ਕਵੀ ਤਿੰਨ ਗੱਲਾਂ ਦਾ ਜ਼ਿਕਰ ਕਰਦਾ। ਪਹਿਲਾ, ਉਹ ਪਿਆਰ ਦੇ ਵਿੱਚ ਮਿਲੇ ਵਿਛੋੜੇ ਦੀ ਗੱਲ ਕਰਦਾ। ਦੂਸਰਾ, ਪਿਆਰ ਦੀ ਪਿਆਸ ਨੂੰ ਅਮਿੱਟ ਦੱਸਦਾ ਉਹ। ਤੇ ਤੀਸਰੀ ਗੱਲ ਕਰਦਾ ਉਹ ਸਮਾਜ ਦੀ, ਜਿਹੜਾ ਕਿ ਪ੍ਰੇਮੀਆਂ ਦੇ ਪ੍ਰੇਮ ਨੂੰ ਪਸੰਦ ਨਹੀਂ ਕਰਦਾ ਤੇ ਪ੍ਰੇਮ ਦੇ ਰਾਸਤੇ ਦੇ ਵਿੱਚ ਰੁਕਾਵਟ ਖੜ੍ਹੀ ਕਰਦਾ। ਕੀ ਲਿਖਦਾ ਹੈ ਕਵੀ? ਇਸ ਕਦਰ ਸੀ ਹੇਰਵੇ ਮਾਰੀ ਹੋਈ ਝੱਲੀ ਨਦੀ, ਛਾਲ ਮੈਂ ਮਾਰੀ ਸੀ ਪਰ ਮੇਰੇ 'ਚ ਡੁੱਬ ਚੱਲੀ ਨਦੀ। ਕਹਿੰਦਾ ਇਸ ਕਦਰ ਸੀ ਹੇਰਵੇ ਮਾਰੀ ਹੋਈ। ਹੇਰਵੇ ਮਾਰਨਾ ਮਤਲਬ ਵਿਛੋੜੇ ਤੋਂ ਦੁਖੀ ਹੋਣਾ। ਝੱਲੀ ਨਦੀ ਕਿਹਨੂੰ ਕਹਿੰਦਾ? ਉਹ ਆਪਣੀ ਪ੍ਰੇਮਿਕਾ ਨੂੰ ਕਹਿੰਦਾ ਹੈ। ਕਹਿੰਦਾ ਮੇਰੀ ਪ੍ਰੇਮਿਕਾ, ਕਹਿੰਦਾ ਪ੍ਰੇਮ ਦੇ ਵਿਛੋੜੇ ਦੇ ਵਿੱਚ ਇੰਨੀ ਝੱਲੀ ਹੋ ਚੁੱਕੀ ਸੀਗੀ ਕਿ ਕਹਿੰਦਾ ਛਾਲ ਤਾਂ ਮੈਂ ਮਾਰੀ ਉਸ ਪ੍ਰੇਮ ਰੂਪੀ ਨਦੀ ਦੇ ਵਿੱਚ, ਪਰ ਕਹਿੰਦਾ ਉਹ ਨਦੀ ਮੇਰੀ ਪ੍ਰੇਮਿਕਾ, ਡੁੱਬਣਾ ਤਾਂ ਮੈਨੂੰ ਚਾਹੀਦਾ ਸੀਗਾ ਪਰ ਉਹ ਮੇਰੇ ਵਿੱਚ ਡੁੱਬ ਗਈ। ਕਹਿੰਦਾ ਜ਼ਿੰਦਗੀ ਸਦੀਆਂ ਤੋਂ ਊਣੀ ਹੈ, ਇਸ ਤੋਂ ਭਰਨੀ ਨਹੀਂ। ਕਹਿੰਦਾ ਹੁਣ ਜਿਹੜੀ ਮੇਰੀ ਜ਼ਿੰਦਗੀ ਹੈ ਉਹ ਤਾਂ ਸਦੀਆਂ ਤੋਂ ਪ੍ਰੇਮ ਰੂਪੀ ਪਿਆ ਪਾਣੀ ਤੋਂ ਪਿਆਸੀ ਹੈ। ਕਹਿੰਦਾ ਰੂਹ ਵਿੱਚ ਖੱਡਾਂ ਹਜ਼ਾਰਾਂ ਪੇਸ਼ ਹੈ ਕੱਲੀ ਨਦੀ, ਤੇ ਮੇਰੀ ਰੂਹ ਦੇ ਵਿੱਚ ਕਹਿੰਦਾ ਹਜ਼ਾਰਾਂ ਹੀ ਖੱਡਾਂ ਹੈ ਤੇ ਇਸ ਕੱਲੀ ਨਦੀ ਤੋਂ ਇਹ ਖੱਡਾਂ ਭਰਨੀਆਂ ਨਹੀਂ ਹੈ। ਕਿਉਂ ਨਹੀਂ ਭਰਨੀਆਂ? ਕਿਉਂਕਿ ਪ੍ਰੇਮ ਪ੍ਰੇਮਿਕਾ ਦੇ ਰਸਤੇ ਦੇ ਵਿੱਚ ਸਮਾਜ ਆਏਗਾ ਤੇ ਉਹ ਪ੍ਰੇਮ ਤੋਂ ਉਹਨੂੰ ਵਰਜੇਗਾ। ਕਹਿੰਦਾ ਉਹ ਵੀ ਨੇ ਜੋ ਅੱਥਰੂ ਬਾਜ਼ਾਰ ਵਿੱਚ ਨੇ ਵੇਚਦੇ, ਉਹ ਵੀ ਨੇ ਜਿਨ੍ਹਾਂ ਨੇ ਪਲਕਾਂ ਹੇਠ ਹੈ ਠੱਲੀ ਨਦੀ। ਹੁਣ ਉਹ ਦੋ ਤਰ੍ਹਾਂ ਦੇ ਪ੍ਰੇਮੀਆਂ ਦੀ ਗੱਲ ਕਰਦਾ। ਪਹਿਲੇ ਕਿਹੜੇ ਹੁੰਦੇ ਆ? ਕਹਿੰਦਾ ਉਹ ਨੇ ਉਹ ਵੀ ਨੇ ਜੋ ਅੱਥਰੂ ਬਾਜ਼ਾਰ ਵਿੱਚ ਨੇ ਵੇਚਦੇ, ਜਿਹੜੇ ਪ੍ਰੇਮ ਦੇ ਵਿਛੋੜੇ ਦੇ ਵਿੱਚ ਤੜਫਦੇ ਹੋਏ ਆਪਣੇ ਅੱਥਰੂਆਂ ਨੂੰ, ਆਪਣੇ ਆਂਸੂਆਂ ਨੂੰ ਬਾਜ਼ਾਰ ਦੇ ਵਿੱਚ ਵੇਚ ਦਿੰਦੇ ਆ। ਮਤਲਬ ਲੋਕਾਂ ਦੇ ਅੱਗੇ, ਹਰੇਕ ਦੇ ਅੱਗੇ ਆਪਣੇ ਦੁੱਖ ਨੂੰ ਪ੍ਰਗਟਾਉਂਦੇ ਆ ਤੇ ਰੋਂਦੇ ਆ। ਤੇ ਦੂਸਰੇ ਕਿਹੜੇ ਹੁੰਦੇ ਆ? ਉਹ ਵੀ ਨੇ ਜਿਨ੍ਹਾਂ ਨੇ ਪਲਕਾਂ ਹੇਠ ਹੈ ਠੱਲੀ ਨਦੀ, ਤੇ ਉਹਨਾਂ ਨੇ ਇਹਨਾਂ ਅੱਥਰੂਆਂ ਰੂਪੀ ਨਦੀ ਨੂੰ ਆਪਣੀਆਂ ਪਲਕਾਂ ਦੇ ਵਿੱਚ ਠੱਲਿਆ ਹੁੰਦਾ, ਰੋਕਿਆ ਹੁੰਦਾ। ਮਤਲਬ ਉਹ ਕਿਸੇ ਕੋਲ ਵੀ ਆਪਣੇ ਪ੍ਰੇਮ ਦੇ ਵਿੱਚ ਮਿਲੇ ਵਿਛੋੜੇ ਨੂੰ ਪ੍ਰਗਟਾਉਂਦੇ ਨਹੀਂ ਹੈ, ਕਿਸੇ ਨੂੰ ਦੱਸਦੇ ਨਹੀਂ ਹੈ। ਕਹਿੰਦਾ ਪਰਤਿਆ ਰਾਹੀ ਪਿਆਸਾ ਪੂੰਝਦਾ ਹੋਇਆ ਲਹੂ, ਸਰਕੜੇ ਕਾਹੀ ਨੇ ਕੋਹਾਂ ਤੀਕ ਹੈ ਮੱਲੀ ਨਦੀ। ਹੁਣ ਰਾਹੀ ਕੌਣ ਹੈ? ਪਿਆਰ ਦੇ ਰਾਸਤੇ ਦੇ ਉੱਤੇ ਚੱਲਣ ਵਾਲਾ ਪ੍ਰੇਮੀ। ਕਹਿੰਦਾ ਹੁਣ ਪ੍ਰੇਮੀ ਜਿਹੜਾ ਕਿ ਪ੍ਰੇਮ ਦੀ ਪਿਆਸ ਬੁਝਾਉਣ ਦੇ ਲਈ ਨਦੀ ਤੱਕ ਗਿਆ, ਪਰ ਕਹਿੰਦਾ ਉਹਦੇ ਪੱਲੇ ਵੀ ਕੁਛ ਨਹੀਂ ਪਿਆ, ਉਹ ਵੀ ਆਪਣੇ ਪਿੰਡੇ ਤੋਂ, ਆਪਣੇ ਸਰੀਰ ਤੋਂ ਲਹੂ ਪੂੰਝਦਾ ਹੋਇਆ ਪਰਤ ਆਇਆ। ਕਿਉਂ? ਕਿਉਂਕਿ ਸਰਕੜੇ ਕਾਹੀ ਨੇ ਕੋਹਾਂ ਤੀਕ ਹੈ ਮੱਲੀ ਨਦੀ। ਕਿਉਂਕਿ ਉਹ ਨਦੀ, ਪ੍ਰੇਮ ਰੂਪੀ ਨਦੀ ਦੇ ਕਹਿੰਦਾ ਕੰਢੇ ਤਾਂ ਸਰਕੜੇ ਤੇ ਕਾਹੀ ਨੇ ਮੱਲੇ ਹੋਏ ਆ, ਉਹ ਵੀ ਕੋਹਾਂ ਤੱਕ। ਹੁਣ ਇਹ ਬੱਚਿਓ ਕਾਹੀ ਜਾਂ ਸਰਕੜਾ ਤੁਸੀਂ ਸ਼ਾਇਦ ਸੁਣਿਆ ਵੀ ਹੋਵੇ। ਇਹ ਨਦੀਆਂ ਜਾਂ ਦਰਿਆਵਾਂ ਦੇ ਕੰਢੇ ਦੇ ਉੱਤੇ ਉੱਗ ਖੜ੍ਹਦਾ ਅਤੇ ਜੇਕਰ ਸਾਡੇ ਹੱਥ ਬਾਂਹ 'ਤੇ ਕਿਤੇ ਇਹ ਲੱਗ ਜਾਵੇ ਤਾਂ ਚੀਰੇ ਆ ਜਾਂਦੇ ਆ ਸਰੀਰ ਦੇ ਉੱਤੇ ਅਤੇ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ। ਅਤੇ ਹੁਣ ਇੱਥੇ ਇਹਨਾਂ ਸਤਰਾਂ ਦੇ ਵਿੱਚ ਕਾਹੀ ਅਤੇ ਸਰਕੜੇ ਤੋਂ ਕਵੀ ਦਾ ਭਾਵ ਹੈ ਸਮਾਜ ਤੋਂ। ਅਤੇ ਜਦੋਂ ਹੁਣ ਉਹ ਆਪਣੀ ਪ੍ਰੇਮ ਰੂਪੀ ਪ੍ਰੇਮ ਦੀ ਪਿਆਸ ਨੂੰ ਬੁਝਾਉਣ ਦੇ ਲਈ ਆਪਣੀ ਪ੍ਰੇਮਿਕਾ ਰੂਪੀ ਨਦੀ ਦੇ ਕੋਲ ਜਾਂਦਾ, ਤਾਂ ਇਹ ਸਰਕੜਾ ਅਤੇ ਕਾਹੀ, ਸਮਾਜ ਰੂਪੀ ਸਰਕੜਾ ਅਤੇ ਕਾਹੀ ਉਹਨੂੰ ਰੋਕਦੇ ਹੈ ਅਤੇ ਇਸ ਕਰਕੇ ਉਹ ਉੱਥੋਂ ਲਹੂ ਲੁਹਾਨ ਹੋਇਆ ਉਹਨੂੰ ਪਰਤਣਾ ਪੈਂਦਾ। ਕਹਿੰਦਾ, ਕਾਗਜ਼ੀ ਕਿਸ਼ਤੀ ਮੈਂ ਇਸ ਵਿੱਚ ਠੇਲ੍ਹ ਬੈਠਾ ਇੱਕ ਦਫਾ। ਹੁਣ ਪ੍ਰੇਮ ਰੂਪੀ ਕਾ ਕਾਗਜ਼ੀ ਕਿਸ਼ਤੀ, ਕਹਿੰਦਾ ਮੈਂ ਉਹ ਇਸ ਪ੍ਰੇਮ ਰੂਪੀ ਨਦੀ ਦੇ ਵਿੱਚ ਕਹਿੰਦਾ ਇੱਕ ਵਾਰੀ ਠੇਲ੍ਹ ਬੈਠਿਆ। ਕਹਿੰਦਾ ਮੇਰਿਆਂ ਖਾਬਾਂ 'ਚ ਹੁਣ ਪਾਉਂਦੀ ਏ ਤਰਥੱਲੀ ਨਦੀ। ਜਦੋਂ ਦਾ ਉਹ ਆਪਣੀ ਪ੍ਰੇਮਿਕਾ ਦੇ ਨਾਲ ਪ੍ਰੇਮ ਸੰਬੰਧਾਂ ਦੇ ਵਿੱਚ ਬੱਝਿਆ, ਕਹਿੰਦਾ ਉਦੋਂ ਦਾ ਉਹਦੀ ਪ੍ਰੇਮਿਕਾ ਉਹਦੇ ਸੁਪਨਿਆਂ ਦੇ ਵਿੱਚ ਤਰਥੱਲੀ ਮਚਾ ਰਹੀ ਹੈ, ਭਾਵ ਉਹਨੂੰ ਚੈਨ ਨਹੀਂ ਲੈਣ ਦੇ ਰਹੀ। ਹਾਏ ਮੈਨੂੰ ਕਿਸ ਤਰ੍ਹਾਂ ਦੀ ਜੰਗ ਲਿਖਣੀ ਪੈ ਗਈ, ਇੱਕ ਤਰਫ ਥਲ ਦੀ ਹਕੂਮਤ, ਇੱਕ ਤਰਫ ਕੱਲੀ ਨਦੀ। ਹੁਣ ਕਵੀ ਦੁਖੀ ਹੈ ਕਿ ਉਹਨੂੰ ਇਹ ਕਿਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਜੰਗ ਲਿਖਣੀ ਪੈ ਰਹੀ ਹੈ, ਜੰਗ ਬਾਰੇ ਲਿਖਣਾ ਪੈ ਰਿਹਾ, ਜਿਹਦੇ ਵਿੱਚ ਇੱਕ ਪਾਸੇ ਉਹਦੀ ਕੱਲੀ ਨਦੀ ਰੂਪੀ ਪ੍ਰੇਮਿਕਾ ਖੜ੍ਹੀ ਹੈ ਅਤੇ ਦੂਸਰੇ ਪਾਸੇ ਸਮਾਜ ਰੂਪੀ ਥਲ ਭਾਵ ਮਾਰੂਥਲ ਖੜ੍ਹਾ ਹੈ, ਅਤੇ ਜਿਸ ਕਰਕੇ ਕੋਈ ਵੀ ਜਿਹੜਾ ਸਮਾਜ ਹੈ ਉਹ ਪ੍ਰੇਮਿਕਾ ਦੇ ਦੁਆਰਾ ਪ੍ਰੇਮ ਦੇ ਰਸਤੇ ਦੇ ਉੱਤੇ ਚੱਲਣਾ ਮਨਜ਼ੂਰ ਨਹੀਂ ਕਰਦਾ। ਇਸ ਕਰਕੇ ਕਵੀ ਦੁਖੀ ਹੁੰਦਾ ਹੈ ਅਤੇ ਸਮਾਜ ਨੂੰ ਪ੍ਰੇਮ ਦੇ ਰਸਤੇ ਵਿੱਚ ਰੁਕਾਵਟ ਮੰਨਦਾ ਹੈ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।